Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਕੱਲ ਕਰਵਾ ਚੌਥ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਹਰ ਸਾਲ ਇਹ ਤਿਉਹਾਰ ਔਰਤਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਜਿਹੜਾ ਇਹ ਵਰਤ ਜਿਹੜੀਆਂ ਰੱਖਦੀਆਂ ਨੇ ਤੇ ਅੱਜ ਖਾਸ ਕਰਕੇ ਉਹ ਦਿਨ ਹੈ, ਅੱਜ ਮਹਿੰਦੀ ਜਿਹੜੀ ਆ ਥਾਂ ਥਾਂ ਤੇ ਲਗਾਈ ਜਾ ਰਹੀ ਆ। ਇਸ ਟਾਈਮ ਅਸੀਂ ਇੱਕ ਸਟਾਲ ਤੇ ਮੌਜੂਦ ਆ ਜਿੱਥੇ ਮਹਿੰਦੀ ਲਗਾਈ ਜਾ ਰਹੀ ਆ। ਇੱਥੇ ਸਲੂਨ ਵੀ ਹੈ। ਗੱਲਬਾਤ ਕਰਾਂਗੇ ਪਹਿਲੇ, ਸਭ ਤੋਂ ਪਹਿਲੇ ਸਾਡੇ ਨਾਲ ਜਿਹੜੇ ਸਲੂਨ ਦੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਕੱਲ ਕਰਵਾ ਚੌਥ ਦਾ ਤਿਉਹਾਰ ਆ ਤੇ ਅੱਜ ਕਾਫੀ ਰਸ਼ ਜਿਹੜਾ ਵਾ ਬਾਜ਼ਾਰਾਂ 'ਚ ਨਜ਼ਰ ਆ ਰਿਹਾ, ਮਹਿੰਦੀ ਜਿਹੜੇ ਆ ਔਰਤਾਂ ਜਿਹੜੀਆਂ ਵਾ ਉਹ ਲਗਾਉਣ ਆ ਰਹੀਆਂ, ਕਿਉਂਕਿ ਇਹ ਸਭ ਤੋਂ ਵੱਡਾ ਦਿਨ ਜਿਹੜਾ ਵਾ ਕਰਵਾ ਚੌਥ ਦਾ ਮੰਨਿਆ ਜਾਂਦਾ ਆ, ਕਿਉਂਕਿ ਹਰ ਸਾਲ ਦੀ ਤਰ੍ਹਾਂ ਜਦੋਂ ਕਰਵਾ ਚੌਥ ਮਨਾਇਆ ਜਾਂਦਾ, ਔਰਤਾਂ ਜਿਹੜੀਆਂ ਵਾ ਇਹ ਸਜਦੀਆਂ ਸਵਰਦੀਆਂ, ਕੀ ਕਹੋਗੇ?
ਪਹਿਲੀ ਗੱਲ ਤੇ Happy Karwa Chauth to all of ladies. ਤੇ ਦੂਜੀ ਗੱਲ ਇਹ ਆ ਕਿ ਸਾਰੀਆਂ ਲੇਡੀਜ਼ ਲਈ ਇਹ ਸਭ ਤੋਂ ਸਪੈਸ਼ਲ ਤਿਉਹਾਰ ਆ, ਕਿਉਂਕਿ ਸਾਰੀ ਸਭ ਇਵੈਂਟਸ ਮੇਨ ਇਹੀ ਮੰਨਿਆ ਜਾਂਦਾ ਲੜਕੀਆਂ ਵਾਸਤੇ। ਔਰ ਕਿਉਂਕਿ ਸ਼ੌਂਕ ਇਹੀ ਆ ਕਿ ਆਪਣੇ ਆਪਣੇ ਹਸਬੈਂਡਸ ਕੋਲੋਂ ਸੂਟ ਲਓ, ਚੂੜੀਆਂ ਲਓ, ਮਹਿੰਦੀ ਲਗਵਾਓ, ਇਹੀ ਚੀਜ਼ਾਂ ਆ ਮੇਨ, ਹਨਾ। ਆਮ ਬਲੈਸਡ ਕਿ ਹਰ ਮੈਰਿਡ ਔਰਤ ਲਈ ਇਹ ਉਹਦਾ ਸਪੈਸ਼ਲ ਡੇ ਆ।
ਇਹ ਖਾਸ ਕੋਈ ਆਫਰ ਵੀ ਰੱਖੇ ਆ ਤੁਸੀਂ ਇੱਥੇ ਮਹਿੰਦੀ ਦੇ, ਕਿਉਂਕਿ ਕਾਫੀ ਆਫਰਸ ਜਿਹੜੀਆਂ ਉਹ ਦਿੱਤੇ ਜਾਂਦੇ ਆ ਸਲੂਨ ਵਗੈਰਾ ਲਈ?
ਹਾਂਜੀ ਭਈਆ, ਅਸੀਂ ਮਹਿੰਦੀ ਤੇ ਵੀ ਕਾਫੀ ਅੱਛੇ ਆਫਰਸ ਲਗਾ ਕੇ ਰੱਖੇ ਆ ਤੇ ਸਾਡੇ ਸਲੂਨ ਤੇ ਵੀ ਕਾਫੀ ਅੱਛੇ ਅੱਛੇ ਪੈਕੇਜੇਸ ਬਣਾਏ ਹੋਏ ਆ।
ਇਹ ਕਿੰਨੇ ਕੁ ਜਾਣੇ ਹੁਣ ਤੱਕ ਤੁਹਾਡੇ ਕੋਲ ਮਹਿੰਦੀ ਇੱਥੇ ਲਗਵਾ ਕੇ ਜਾ ਚੁੱਕੇ ਆ?
ਲੋਟਸ ਆਫ ਮੱਚ, ਕਾਫੀ ਜ਼ਿਆਦਾ ਆ।
ਤੇ ਚਾਰਜੇਸ ਕੀ ਰੱਖੇ ਹੋਏ ਆ? ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਚਾਰਜੇਸ ਜ਼ਿਆਦਾ ਹੋਣ ਦੇ ਕਰਕੇ ਗਾਹਕ ਜਿਹੜੇ ਆ ਉਹ ਹੋਰ ਕਿਤੇ ਟਰਾਈ ਕਰਦੇ ਆ, ਤੇ ਕੀ ਕਹੋਗੇ ਇਸ ਬਾਰੇ?
ਨਹੀਂ ਭਈਆ, ਅਸੀਂ 50% ਡਿਸਕਾਊਂਟ ਰੱਖਿਆ ਹੋਇਆ ਫॉर ਆਲ ਸਰਵਿਸਿਜ਼ ਤੇ ਹਰ ਕੋਈ ਸਾਨੂੰ ਹਮੇਸ਼ਾ ਰਿਗਾਰਡ ਹੀ ਕਰਕੇ ਜਾਂਦਾ ਹੈ ਕਿ ਸਭ ਤੋਂ ਬੈਸਟ ਸਰਵਿਸ ਸਾਡੇ ਕੋਲੋਂ ਹੀ ਮਿਲ ਰਹੀ ਆ, ਟੱਚ ਵੁੱਡ।
ਸਪੈਸ਼ਲ ਕੀ ਹੈ ਤੁਹਾਡੇ ਇੱਥੇ ਮਹਿੰਦੀ ਦੇ ਵਿੱਚ? ਕਿਉਂਕਿ ਕਈ ਵਾਰੀ ਜੇ ਕਸਟਮਰ ਕੋਈ ਪਹੁੰਚਦਾ ਵਾ ਤੇ ਉਹ ਵੱਖ-ਵੱਖ ਡਿਜ਼ਾਈਨ ਜੇ ਮੰਗਦਾ ਹੈ, ਕੋਈ ਸਪੈਸ਼ਲ ਡਿਜ਼ਾਈਨ ਵੀ ਹੈ ਤੁਹਾਡੇ ਕੋਲ?
ਸਾਡੇ ਕੋਲ ਸਾਰੇ ਜਿਹੜਾ ਮਰਜ਼ੀ ਡਿਜ਼ਾਈਨ ਦਿਖਾ ਰਹੇ ਨੇ, ਅਸੀਂ ਐਜ਼ it is same ਉਹੀ ਡਿਜ਼ਾਈਨ ਮਿਲ ਰਿਹਾ, ਜੋ ਆਪਣੇ ਆਪਣੇ ਗ੍ਰੈਬ ਕਰਕੇ ਆ ਰਹੇ ਆ, ਆਪਣੇ ਫੋਨਸ ਤੋਂ ਲੈ ਕੇ ਆ ਰਹੇ ਨੇ, ਸੇਮ ਉਹੀ ਬਣਾ ਕੇ ਦੇ ਰਹੇ ਆ ਸਭ ਨੂੰ।
ਤੁਸੀਂ ਦੇਖਿਆ ਕਿ ਇਹ ਸਲੂਨ ਦੇ ਓਨਰ ਨੇ ਜਿਨ੍ਹਾਂ ਨਾਲ ਗੱਲਬਾਤ ਹੋਈ ਹੈ ਤੇ ਇਹਨਾਂ ਦਾ ਇਹ ਕਹਿਣਾ ਕਿ ਕਾਫੀ ਔਰਤਾਂ ਜਿਹੜੀਆਂ ਇੱਥੇ ਮਹਿੰਦੀ ਜਿਹੜੀਆਂ ਲਗਵਾ ਕੇ ਜਾ ਚੁੱਕੀਆਂ ਤੇ ਵੱਖ-ਵੱਖ ਜਿਹੜੇ ਆ ਆਫਰਾਂ ਵੀ ਜਿਹੜੀਆਂ ਇਹਨਾਂ ਨੇ ਜਾਰੀ ਕੀਤੀਆਂ ਹੋਈਆਂ ਕਿ ਜਿਹੜਾ ਮਹਿੰਦੀ ਇੱਥੋਂ ਲਗਵਾਏਗਾ ਤੇ ਆਫਰ ਵੀ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਨੂੰ ਔਰਤਾਂ ਨੂੰ ਦਿੱਤੇ ਜਾ ਰਹੇ ਆ। ਤੇ ਗੱਲਬਾਤ ਕਰਾਂਗੇ, ਇੱਥੇ ਸ਼ਾਇਦ ਮਹਿੰਦੀ ਵੀ ਲਗਾਈ ਹੋਈ ਹੈ ਜੀ। ਕੀ ਨਾਂ ਜੀ ਆਪਣਾ?
Jyoti.
ਕੀ ਕਹਿਣਾ ਚਾਹੋਗੇ ਜੀ, ਕੱਲ ਕਰਵਾ ਚੌਥ ਦਾ ਤਿਉਹਾਰ ਆ ਤੇ ਮਹਿੰਦੀ ਲਗਾਈ ਹੋਈ ਹੈ ਤੁਸੀਂ ਹੱਥਾਂ ਦੇ ਉੱਤੇ, ਕੀ ਕਹੋਗੇ ਇਸ ਬਾਰੇ?
I must recommend this hair saloon and Hair Nation. Look at this, my mehndi. It's too good. I'm too much satisfied with this. I must suggest you come here and take your professional services.
ਕਿਉਂਕਿ ਤੁਸੀਂ ਇਹੀ ਮੈਸੇਜ ਦੇ ਰਹੇ ਹੋ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਇਸ ਸਲੂਨ ਤੇ ਪਹੁੰਚਣਾ ਚਾਹੀਦਾ ਵਾ, ਕਿਉਂਕਿ ਵਧੀਆ ਕੁਆਲਿਟੀ ਦੀ ਮਹਿੰਦੀ ਲੱਗ ਰਹੀ ਹੈ, ਵਧੀਆ ਵਧੀਆ ਡਿਜ਼ਾਈਨ।
ਬਹੁਤ ਬਹੁਤ ਗੁੱਡ ਲੱਗ ਰਹੀ ਹੈ, ਐਕਸੀਲੈਂਟ।
ਤੇ ਕਰਵਾ ਚੌਥ ਬਾਰੇ ਕੀ ਕਹੋਗੇ, ਇਹ ਕਿਉਂ ਇਹ ਮਨਾਇਆ ਜਾਂਦਾ ਕਰਵਾ ਚੌਥ?
ਆਪਣੇ ਹਸਬੈਂਡ ਵਾਈਫ ਦੀ ਇੱਕ ਬੌਂਡ ਸਟਰੋਂਗ ਕਰਨ ਲਈ ਇੱਕ ਵਰਤ ਰੱਖਿਆ ਜਾਂਦਾ ਹੈ, ਇੱਕ ਲੰਬੀ ਉਮਰ ਲਈ ਰੱਖਿਆ ਜਾਂਦਾ ਹੈ। ਇਸ ਕਰਕੇ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਹੈ, ਮਹਿੰਦੀ ਲੱਗਦੀ ਹੈ, ਡੈਕੋਰੇਸ਼ਨ ਆਪਣੀ ਸਾਰੀ ਹੁੰਦੀ ਹੈ, too much things are there.
ਕਿਉਂਕਿ ਸਵੇਰੇ ਸਰਗੀ ਵੀ ਖਾਂਦੇ ਆ, ਉਸ ਤੋਂ ਬਾਅਦ ਵਰਤ ਸ਼ੁਰੂ ਹੋ ਜਾਂਦਾ, ਪਿਆਸੇ ਰਹਿਣਾ, ਫਿਰ ਜਿੰਨੇ ਤੱਕ ਚੰਦਰਮਾ ਨਹੀਂ ਆਂਦਾ ਉਨੀ ਦੇਰ ਤੁਸੀਂ ਵਰਤ ਨਹੀਂ ਤੋੜ ਸਕਦੇ।
ਜੋ ਆਪਾਂ ਇੰਨੀ ਮਤਲਬ ਖੁਸ਼ੀ ਨਾਲ ਮਨਾਉਂਦੇ ਹਾਂ, ਉਹ ਸਾਰਾ ਕੁਝ ਭੁੱਲ ਜਾਂਦਾ ਹੈ। ਮਤਲਬ ਭੁੱਖੇ ਰਹਿਣਾ ਤਾਂ ਪਤਾ ਹੀ ਨਹੀਂ ਹੁੰਦਾ।
ਤੁਸੀਂ ਦੇਖਿਆ ਕਿ ਕਾਫੀ ਔਰਤਾਂ ਜਿਹੜੀਆਂ ਵਾ ਉਹ ਖੁਸ਼ ਨਜ਼ਰ ਆ ਰਹੀਆਂ, ਕਿਉਂਕਿ ਸਾਲ ਬਾਅਦ ਇਹ ਜਿਹੜਾ ਇਹ ਤਿਉਹਾਰ ਆਉਂਦਾ। ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਮਹਿੰਦੀ ਜਿਹੜੀ ਆ ਹੁਣ ਵੀ ਇੱਥੇ ਲਗਾਈ ਜਾ ਰਹੀ ਆ ਤੇ ਵੱਖ-ਵੱਖ ਡਿਜ਼ਾਈਨ ਜਿਹੜੇ ਆ ਇੱਥੇ ਇਸ ਸਲੂਨ ਦੇ ਵਿੱਚ ਜਿਹੜੇ ਆ ਮਹਿੰਦੀ ਜਿਹੜੀ ਆ ਕਾਰੀਗਰ ਜਿਹੜੇ ਸਪੈਸ਼ਲ ਲੜਕੀਆਂ ਜਿਹੜੀਆਂ ਉਹ ਮਹਿੰਦੀ ਜਿਹੜੀਆਂ ਉਹ ਲਗਾ ਰਹੀਆਂ। ਦੂਸਰੇ ਪਾਸੇ ਵੀ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਕਿ ਦੂਸਰੇ ਪਾਸੇ ਵੀ ਇੱਥੇ ਮਹਿੰਦੀ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਜ਼ਾਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਸਾਫ਼ ਨਜ਼ਰ ਆ ਰਹੀਆਂ ਤੇ ਮਹਿੰਦੀ ਜਿਹੜੀ ਆ ਉਹ ਲਗਾਈ ਜਾ ਰਹੀ ਆ, ਕਿਉਂਕਿ ਕਰਵਾ ਚੌਥ ਦਾ ਤਿਉਹਾਰ ਕੱਲ ਸਵੇਰ ਤੋਂ ਜਿਹੜਾ ਵਾ ਸ਼ੁਰੂ ਹੋਣ ਜਾ ਰਿਹਾ ਹੈ। ਤੇ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿਸ ਤਰ੍ਹਾਂ ਇੱਥੇ ਮਹਿੰਦੀ ਜਿਹੜੀ ਆ ਉਹ ਲਗਾਈ ਜਾ ਰਹੀ ਆ। ਤੇ ਕਿਉਂਕਿ ਕਰਵਾ ਚੌਥ ਨੂੰ ਲੈ ਕੇ ਜਿਹੜੀ ਆ ਤਿਆਰੀ ਜਿਹੜੀ ਆ ਉਹ ਔਰਤਾਂ ਵੱਲੋਂ ਕੀਤੀ ਜਾ ਰਹੀ ਆ। ਗੱਲਬਾਤ ਵੀ ਕਰਾਂਗੇ। ਇੱਥੇ ਮਹਿੰਦੀ ਲੱਗ ਰਹੀ ਆ, ਸ਼ਾਇਦ ਚੂੜਾ ਵੀ ਪਾਇਆ, ਨਵਾਂ ਵਿਆਹ ਹੋਇਆ ਹੋਇਆ ਵਾ ਤੇ ਪਹਿਲੀ ਵਾਰੀ ਸ਼ਾਇਦ ਵਰਤ ਰੱਖ ਰਹੇ ਆ। ਗੱਲਬਾਤ ਕਰਾਂਗੇ। ਪਹਿਲੀ ਵਾਰੀ ਰੱਖ ਰਹੇ ਜੀ ਵਰਤ?
ਹਾਂਜੀ।
ਕੀ ਕਹਿਣਾ ਚਾਹੋਗੇ, ਕੱਲ ਕਰਵਾ ਚੌਥ ਦਾ ਤਿਉਹਾਰ ਆ ਤੇ ਵਰਤ ਵੀ ਰੱਖ ਰਹੇ ਹੋਣੇ ਆ?
ਮੇਰਾ ਤਾਂ ਫਸਟ ਐਕਸਪੀਰੀਅੰਸ ਹੈ, ਮੈਂ ਤਾਂ ਕੁਝ ਨਹੀਂ ਕਹਿਣਾ ਅਜੇ। ਨਹੀਂ, ਬਸ ਕੁਛ।
ਕਿਉਂਕਿ ਫਸਟ ਜਿਹੜਾ ਐਕਸਪੀਰੀਅੰਸ ਇਹਨਾਂ ਨੇ ਦੱਸਿਆ, ਕਿਉਂਕਿ ਚੂੜਾ ਜ਼ਰੂਰ ਲਾਲ ਪਾਇਆ ਹੈ ਤੇ ਵਿਆਹ ਵੀ ਸ਼ਾਇਦ ਥੋੜੇ ਦਿਨ ਪਹਿਲਾਂ ਹੀ ਹੋਇਆ ਤੇ ਕਹਿਣਾ ਉਹਨਾਂ ਦਾ ਇਹੀ ਹੈ ਕਿ ਮੈਂ ਹਜੇ ਕੁਝ ਨਹੀਂ ਕਹਿ ਸਕਦੀ ਕਿਉਂਕਿ ਫਸਟ ਐਕਸਪੀਰੀਅੰਸ ਆ ਤੇ ਵਰਤ ਜ਼ਰੂਰ ਜਿਹੜਾ ਵਾ ਉਹ ਰੱਖਿਆ ਜਾ ਰਿਹਾ। ਗੱਲਬਾਤ ਜਿਹੜਾ ਵਾ ਹੋਰ ਵੀ ਕਰਾਂਗੇ, ਇੱਥੇ ਹੋਰ ਵੀ ਜਿਹੜੇ ਲੋਕ ਮੌਜੂਦ ਆ। ਕੀ ਕਹਿਣਾ ਚਾਹੋਗੇ ਜੀ, ਕੱਲ ਕਰਵਾ ਚੌਥ ਦਾ ਤਿਉਹਾਰ ਆ, ਮਹਿੰਦੀ ਜਿਹੜੀ ਆ ਹੱਥਾਂ ਤੇ ਲਗਾ ਰਹੇ ਹੋ ਤੇ ਇਹ ਕਿਉਂ ਮਨਾਇਆ ਕਿਉਂ ਜਾਂਦਾ ਕਰਵਾ ਚੌਥ?
ਪਤੀ ਦੀ ਲੰਬੀ ਉਮਰ ਲਈ ਬਸ।
ਤੇ ਇਹ ਕਿਸ ਤਰ੍ਹਾਂ ਸ਼ੁਰੂ ਕਿਸ ਤਰ੍ਹਾਂ ਹੁੰਦਾ ਹੈ ਵਰਤ? ਜੇ ਸਵੇਰ ਤੋਂ ਕੀ ਕਰਨਾ ਪੈਂਦਾ?
ਕੁਛ ਨਹੀਂ, ਸਵੇਰੇ ਸਰਗੀ ਖਾਵਾਂਗੇ ਤੇ ਰਾਤ ਨੂੰ ਚੰਦ ਨੂੰ ਅਰਘ ਦੇ ਕੇ ਤੇ ਵਰਤ ਤੋੜਾਂਗੇ ਆਪਣਾ।
ਕਿਉਂ ਜ਼ਿਆਦਾ ਮਹੱਤਵ ਕਿਉਂ ਮੰਨਿਆ ਜਾਂਦਾ ਇਹਦਾ ਵਰਤ? ਕਿਉਂਕਿ ਸਾਲ ਬਾਅਦ ਵਰਤ ਆਉਂਦਾ ਇਹ।
ਪਾਰਵਤੀ ਜੀ ਵੀ ਰੱਖਦੇ ਸੀ ਸ਼ਿਵ ਜੀ ਲਈ ਤੇ ਸਾਰੀਆਂ ਲੇਡੀਜ਼ ਰੱਖਦੀਆਂ ਵਾ ਤੇ।
ਤੁਸੀਂ ਦੇਖ ਰਹੇ ਹੋ ਕਿ ਸਾਫ਼ ਖੁਸ਼ੀ ਜਿਹੜੀ ਆ ਉਹ ਔਰਤਾਂ ਦੇ ਚਿਹਰੇ ਤੇ ਨਜ਼ਰ ਆ ਰਹੀ ਹੈ, ਕਿਉਂਕਿ ਸੱਜਣਾ ਸਵਰਨਾ ਵੀ ਹੁੰਦਾ ਹੈ, ਕਿਉਂਕਿ ਸਾਲ ਬਾਅਦ ਜਿਹੜਾ ਵਾ ਉਹ ਦਿਨ ਆਉਂਦਾ ਹੈ। ਗੱਲਬਾਤ ਕਰਾਂਗੇ ਹੋਰ ਵੀ। ਕੀ ਕਹਿਣਾ ਚਾਹੋਗੇ ਤੁਸੀਂ, ਕੱਲ ਕਰਵਾ ਚੌਥ ਦਾ ਵਰਤ ਹੈ, ਮਹਿੰਦੀ ਤੁਸੀਂ ਲਗਵਾ ਰਹੇ ਹੋ?
ਹਾਂਜੀ।
ਕੀ ਕਹੋਗੇ ਇਸ ਬਾਰੇ?
ਇਹ ਜਿਹੜੀ ਸਾਡੀ ਪਰੰਪਰਾ ਚੱਲੀ ਆ ਰਹੀ ਹੈ, ਉਹਨੂੰ ਨਿਭਾ ਰਹੇ ਹਾਂ ਅਸੀਂ, ਉਹਨੂੰ ਫੋਲੋ ਕਰ ਰਹੇ ਹਾਂ।
ਇਹ ਵਰਤ ਰੱਖਿਆ ਕਿਉਂ ਜਾਂਦਾ ਹੈ ਇਹ?
ਬਈ ਹੁਣ ਸਾਡੇ ਜਿਹੜੇ ਪੂਰਵਜ ਹੈ, ਉਹਨਾਂ ਨੇ ਕਿਹਾ ਕਿ ਪਤੀ ਦੀ ਲੰਬੀ ਉਮਰ ਲਈ ਰੱਖਿਆ ਜਾਂਦਾ, ਤੇ ਉਹੀ ਅਸੀਂ ਉਹਨੂੰ ਹੀ ਫੋਲੋ ਕਰ ਰਹੇ ਹਾਂ।
ਵਰਤ ਸ਼ੁਰੂ ਕਿਸ ਤਰ੍ਹਾਂ ਹੁੰਦਾ ਹੈ? ਕਿਉਂਕਿ ਜਿਸ ਤਰ੍ਹਾਂ ਕਾਫੀ ਜਾਣਿਆਂ ਨੇ ਦੱਸਿਆ ਕਿ ਸਵੇਰੇ ਜਲਦੀ ਉੱਠ ਕੇ।
ਸਵੇਰੇ ਜਲਦੀ ਉੱਠ ਕੇ ਸਰਗੀ ਖਾ ਕੇ ਇਹਨੂੰ ਸ਼ੁਰੂ ਕਰਦੇ ਆ। ਪੂਰਾ ਦਿਨ ਨਿਰਜਲਾ ਰਹਿ ਕੇ ਰਾਤ ਨੂੰ ਫਿਰ ਚੰਦਰਮਾ ਨੂੰ ਅਰਘ ਦੇ ਕੇ ਫਿਰ ਖਾਣਾ ਖਾਧਾ ਜਾਂਦਾ ਹੈ, ਫਿਰ ਵਰਤ ਖੋਲ੍ਹਿਆ ਜਾਂਦਾ ਹੈ।
ਦੇਖਿਆ ਕਿ ਇੱਥੇ ਜਿਹੜੇ ਔਰਤਾਂ ਮਹਿੰਦੀ ਲਗਵਾ ਰਹੀਆਂ ਤੇ ਉਹਨਾਂ ਦਾ ਇਹੀ ਕਹਿਣਾ ਕਿ ਸਵੇਰੇ ਜਲਦੀ ਉੱਠ ਕੇ ਸਰਗੀ ਜਿਹੜੀ ਆ ਉਹ ਅਸੀਂ ਖਾਂਦੇ ਆ ਤੇ ਉਸ ਤੋਂ ਬਾਅਦ ਸਾਰਾ ਦਿਨ ਭੁੱਖੇ ਰਹਿ ਕੇ ਆਪਣੇ ਪਤੀ ਲਈ ਲੰਬੀ ਦੁਆ ਜਿਹੜੀ ਆ ਉਹ ਮੰਗਦੇ ਆ ਤੇ ਸ਼ਾਮ ਦੇ ਟਾਈਮ ਜਦੋਂ ਰਾਤ ਨੂੰ ਚੰਦਰਮਾ ਜਦੋਂ ਉਹ ਅਸਮਾਨ 'ਚ ਦਿਖਦਾ ਹੈ ਤੇ ਉਸ ਤੋਂ ਬਾਅਦ ਅਸੀਂ ਚੰਦਰਮਾ ਨੂੰ ਦੇਖ ਕੇ ਵਰਤ ਜਿਹੜਾ ਵਾ ਉਹ ਤੋੜਦੇ ਆ। ਤੇ ਇਹ ਵਰਤ ਜਿਹੜਾ ਵਾ ਹਰ ਸਾਲ ਜਿਹੜਾ ਵਾ ਇਹ ਮਨਾਇਆ ਜਾਂਦਾ ਤੇ ਇਸੇ ਤਰ੍ਹਾਂ ਇਸ ਸਾਲ ਵੀ ਵਰਤ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਤੇ ਰੌਣਕਾਂ ਜਿਹੜੀਆਂ ਵਾ ਕਪੂਰਥਲੇ ਦੇ ਵਿੱਚ ਸਾਫ਼ ਨਜ਼ਰ ਆ ਰਹੀਆਂ ਤੇ ਜਗ੍ਹਾ ਜਗ੍ਹਾ ਤੇ ਮਹਿੰਦੀ ਦੇ ਜਿਹੜੇ ਆ ਉਹ ਸਟਾਲ ਲੱਗੇ ਨਜ਼ਰ ਆ ਰਹੇ ਆ ਤੇ ਔਰਤਾਂ ਜਿਹੜੀਆਂ ਮਹਿੰਦੀ ਜਿਹੜੀਆਂ ਉਹ ਲਗਵਾ ਰਹੀਆਂ। ਕਪੂਰਥਲਾ ਤੋਂ ਕੈਮਰਾਮੈਨ ਨਰਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।